ਬਹੁਤੇ ਧਰਮਾਂ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਸ ਵੇਲੇ ਉਸ ਘਰ ਨੂੰ ਸਿਲੇ ਵਾਲਾ ਘਰ ਕਿਹਾ ਜਾਂਦਾ ਹੈ। ਤੇ ਆਪੋ ਆਪਣੀ ਉਹਨਾਂ ਦੀ ਮਰਿਆਦਾ ਹੈ। ਕੋਈ ਕਹਿੰਦਾ ਜੀ ਸੱਤ ਦਿਨ ਬਾਹਰ ਨਹੀਂ ਨਿਕਲਣਾ ਬੱਚੇ ਤੇ ਬੱਚੇ ਦੀ ਮਾਂ ਨੇ, ਕੋਈ ਵੱਧ ਗਿਣਦਾ ਹੈ, ਕੋਈ ਘੱਟ ਗਿਣਦਾ ਹੈ। ਸਿੱਖ ਧਰਮ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗਿਣਤੀ ਨਹੀਂ ਹੈ, ਨਾ ਸਿੱਖ ਰਹਿਤ ਮਰਿਆਦਾ ਵਿੱਚ ਇਹ ਬਚਨ ਲਿਖਿਆ ਗਿਆ ਹੈ। ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਬਚਨ ਲਿਖਿਆ ਗਿਆ ਹੈ ਕਿ ਜਦੋਂ ਬੱਚੇ ਦੀ ਮਾਂ ਉੱਠਣ ਯੋਗ ਹੋ ਜਾਵੇ, ਫਿਰਨ ਯੋਗ ਹੋ ਜਾਵੇ, ਫਿਰ ਕੜਾਹ ਪ੍ਰਸ਼ਾਦ ਘਰੋਂ ਤਿਆਰ ਕੀਤਾ ਜਾਵੇ। ਜੇ ਗੁਰੂ ਘਰੋਂ ਮਿਲਦਾ ਤਾਂ ਵੀ ਠੀਕ ਹੈ, ਗੁਰੂ ਘਰੋਂ ਲਿਆ ਜਾਵੇ, ਕੜਾਹ ਪ੍ਰਸ਼ਾਦ ਤਿਆਰ ਕਰਕੇ ਗੁਰੂ ਘਰ ਪਹੁੰਚਿਆ ਜਾਵੇ, ਬੱਚਾ ਤੇ ਬੱਚੇ ਦੀ ਮਾਂ ਨੂੰ ਲਿਆਂਦਾ ਜਾਵੇ, ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਕੋਲੋਂ ਫੇਰ ਅਰਦਾਸ ਕਰਾਈ ਜਾਵੇ, ਅਰਦਾਸ ਕਰਕੇ ਹੁਕਮਨਾਮਾ ਸਾਹਿਬ ਲਿਆ ਜਾਵੇ। ਹੁਕਮਨਾਮਾ ਸਾਹਿਬ ਦੇ ਪਹਿਲੇ ਅੱਖਰ ਤੋਂ ਬੱਚੇ ਜਾਂ ਬੱਚੀ ਦਾ ਨਾਮ ਰੱਖਿਆ ਜਾਵੇ। ਜੇ ਬੇਟੀ ਹੈ ਤਾਂ ਕੌਰ ਰੱਖਿਆ ਜਾਵੇ, ਜੇ ਬੇਟਾ ਹੈ ਤਾਂ ਸਿੰਘ ਰੱਖਿਆ ਜਾਵੇ। ਉੱਥੇ ਸਿਰਫ ਇੰਨੇ ਬਚਨ ਲਿਖੇ ਹੋਏ ਨੇ ਕਿ ਜਦੋਂ ਉੱਠਣ ਬੈਠਣ ਯੋਗ ਹੋ ਜਾਵੇ, ਗੁਰੂ ਘਰ ਪਹੁੰਚਿਆ ਜਾਵੇ ਦੇਗ ਲੈ ਕੇ, ਸਤਿਗੁਰ ਸਾਚੇ ਦੀਆ ਭੇਜ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਪੰਨੇ, ਸ਼ਬਦਾਂ ਨੂੰ ਪੜ੍ਹਿਆ ਜਾਵੇ, ਅਰਦਾਸ ਬੇਨਤੀ ਕਰੀ ਜਾਵੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਸਾਹਿਬ ਲਿਆ ਜਾਵੇ। ਹੁਕਮਨਾਮਾ ਸਾਹਿਬ ਦੇ ਪਹਿਲੇ ਅੱਖਰ ਤੋਂ ਬੱਚੇ ਜਾਂ ਬੱਚੀ ਦਾ ਨਾਮ ਰੱਖਿਆ ਜਾਵੇ। ਜੇ ਲੜਕੀ ਹੈ ਤਾਂ ਕੌਰ ਲਾਇਆ ਜਾਵੇ ਪਿੱਛੇ, ਜੇ ਲੜਕਾ ਹੈ ਤਾਂ ਸਿੰਘ ਲਾਇਆ ਜਾਵੇ। ਉੱਥੇ ਇੰਨਾ ਹੀ ਬਚਨ ਲਿਖਿਆ ਹੈ, ਕੋਈ ਦਿਨਾਂ ਦੀ ਗਿਣਤੀ ਮਿਣਤੀ ਨਹੀਂ ਕੀਤੀ ਗਈ ਕਿ ਕਿੰਨੇ ਦਿਨਾਂ ਮਗਰੋਂ ਹੋਣਾ ਚਾਹੀਦਾ ਹੈ। ਹੋਰਾਂ ਧਰਮਾਂ 'ਚ ਹੋਏਗਾ ਕਿ ਸੱਤ ਦਿਨ ਜਾਂ ਵੱਧ ਜਾਂ ਘੱਟ, ਇਹ ਸਿਲੇ ਵਾਲਾ ਘਰ ਹੈ, ਹੋਰ ਧਰਮ ਮੰਨਦੇ ਹੋਣਗੇ। ਸਿੱਖ ਧਰਮ ਇਸ ਵਹਿਮ ਭਰਮ ਨੂੰ ਨਹੀਂ ਮੰਨਦਾ।